ਬੀਬੀ Gul Panag ਕਹਿੰਦੀ ਵੀ ਅਸੀਂ ਚਾਰ ਜਨਰੇਸ਼ਨਸ ਤੋਂ ਇਸ ਦੇਸ਼ ਦੀ ਦੇਸ਼ ਭਗਤੀ ਕਰ ਰਹੇ ਹਾਂ, ਅਸੀਂ ਇਸ ਦੇਸ਼ ਦੇ ਵਾਸਤੇ ਲੜ ਰਹੇ ਹਾਂ, ਪਲੀਜ਼ ਮੇਰੀ ਹਾਜ਼ਰੀ ਲਵਾ ਦਿਓ ਐਜ਼ ਅ ਦੇਸ਼ ਭਗਤ। The fact that you have to say it out loud, ਤੁਹਾਡੇ ਮੂੰਹ ਤੇ ਚਪੇੜ ਹੈ, ਕਿਉਂਕਿ ਇਹ ਦੱਸਣਾ ਨਹੀਂ ਪੈਂਦਾ ਹੁੰਦਾ ਵੀ ਅਸੀਂ ਦੇਸ਼ ਭਗਤ ਹਾਂ, ਤੇ ਜੇ ਤੁਹਾਨੂੰ ਦੱਸਣਾ ਪਵੇ ਤਾਂ ਫਿਰ ਤੁਸੀਂ ਉਸ ਦੇਸ਼ ਦੇ ਸਕੇ ਨਹੀਂ ਹੈਗੇ। ਤੇ ਦੂਜੀ ਗੱਲ, ਜਿਹੜਾ ਤੁਸੀਂ ਜ਼ਖਮ ਛੇੜਿਆ ਨਾ ਸਾਡਾ, you poke the wound that you don't understand. ਦੇਖੋ, ਜੇ if you do understand, then ਉਹਦੇ ਵਿੱਚ ਸਿਰਫ ਇੱਕੋ ਹੀ ਚੀਜ਼ ਆ ਵੀ ਤੁਸੀਂ ਰੈਲੇਵੈਂਸ ਭਾਲ ਰਹੇ ਹੋ, ਤੁਸੀਂ ਵਿਜ਼ਿਬਿਲਿਟੀ ਭਾਲ ਰਹੇ ਹੋ, ਤੁਸੀਂ ਫੇਮ ਭਾਲ ਰਹੇ ਹੋ, ਤੇ ਚੌਥੀ ਚੀਜ਼ ਤੁਸੀਂ ਟਿਕਟ ਭਾਲ ਰਹੇ ਹੋ। ਇਹ ਕੋਈ ਨਵਾਂ ਹਥਿਆਰ ਨਹੀਂ ਹੈ। This has been used by a lot of people. Kangana Ranaut MP ਬਣ ਚੁੱਕੀ ਹੈ ਇਸ ਹਥਿਆਰ ਨੂੰ ਵਰਤ ਕੇ, ਤੁਹਾਨੂੰ ਵੀ ਕੋਈ ਟਿਕਟ ਇੱਧਰ ਉੱਧਰੋਂ ਮਿਲ ਸਕਦੀ ਹੈ। I'll give you the benefit of the doubt ਕਿ ਹੋ ਸਕਦਾ ਹੈ ਤੁਸੀਂ ਆਊਟ ਆਫ ਇਨੋਸੈਂਸ, ਮੈਂ ਇਗਨੋਰੈਂਸ ਵੀ ਨਹੀਂ ਕਹੂੰਗੀ, ਆਊਟ ਆਫ ਇਨੋਸੈਂਸ ਤੁਸੀਂ ਇਹ ਗੱਲ ਕਹਿਤੀ ਹੋਣੀ ਹੈ। ਮੈਂ ਨਾ ਤੁਹਾਨੂੰ ਆਪਣਾ ਇਤਿਹਾਸ ਦੱਸਦੀ ਹਾਂ। ਜੇ ਤੁਸੀਂ ਸਿੱਖੀ ਕਨਸੈਪਟ ਨਹੀਂ ਨਾ ਸਮਝਦੇ ਤਾਂ ਫਿਰ ਤੁਹਾਡੇ ਪੱਲੇ Deep Sidhu ਵਾਲਾ ਜਿਹੜਾ ਪੂਰਾ ਵਰਤਾਰਾ ਪੈਣਾ ਨਹੀਂ ਹੈਗਾ। ਸੋ ਸਿੱਖੀ ਕਨਸੈਪਟ ਸਮਝੀਏ ਆਪਾਂ। I really hope this video reaches you and I really hope you listen to the whole video. ਠੀਕ ਹੈ? ਅਸਲ ਦੇ ਵਿੱਚ ਤੁਹਾਡੀ ਕੱਲਿਆਂ ਦੀ ਪ੍ਰੋਬਲਮ ਨਹੀਂ। ਕੋਈ ਵੀ ਬੰਦਾ ਜਦੋਂ ਜ਼ਿਆਦਾ ਪੜ੍ਹ ਲਿਖ ਜਾਂਦਾ ਨਾ, ਤਾਂ ਸਿਆਣੇ ਹੋਣ ਦਾ ਭਰਮ ਪਾਲ ਲੈਂਦਾ ਹੈ ਤੇ ਸਾਰਿਆਂ ਤੋਂ ਪਹਿਲਾਂ ਆਪਣੇ ਧਰਮ ਵੱਲ ਤੋਪਾਂ ਬੀੜਦਾ ਹੈ। ਇਹ ਕੰਮ Punjab 'ਚ ਪੜ੍ਹੇ ਲਿਖੇ ਵਿਦਵਾਨਾਂ ਨੇ ਵੀ ਫੜਿਆ ਹੋਇਆ। ਤਰਕ ਦੀ ਤੱਕੜੀ ਨਾ ਲੱਕ ਨਾਲ ਬੰਨ੍ਹੀ ਫਿਰਦੇ ਆ। ਤੁਸੀਂ ਇਤਿਹਾਸ 'ਚ ਕੋਈ ਕਿੱਸਾ ਸੁਣਾ ਦਿਓ ਨਾ, ਆਪਣੀ ਤੱਕੜੀ ਕੱਢ ਲੈਣੀ ਹੈ। ਪਹਿਲਾਂ ਅੱਖ ਜਿਹੀ ਮੀਚ ਕੇ ਕੰਡਾ ਕਰਨਗੇ ਵੀ ਇਤਿਹਾਸ ਨੂੰ ਪ੍ਰਵਾਨਗੀ ਦੇਣੀ ਹੈ ਕਿ ਨਹੀਂ। ਉਹਨਾਂ ਨੂੰ ਲੱਗਦਾ ਵੀ ਜੇ ਅਸੀਂ ਇਹ ਕੰਮ ਨਹੀਂ ਕਰ ਸਕਦੇ ਤਾਂ ਕੋਈ ਵੀ ਨਹੀਂ ਕਰ ਸਕਦਾ। ਆ ਕੱਲ੍ਹ ਪਰਸੋਂ ਨਾ ਮੈਂ Facebook ਤੇ ਵੇਖਿਆ, ਇੱਕ ਵੀਰ ਨੇ ਪੋਸਟ ਪਾਈ ਹੋਈ ਸੀ ਹਾਥੀ ਦੀ ਫੋਟੋ ਲਾ ਕੇ, ਉਹਦਾ ਢਾਂਚਾ ਬਣਾ ਕੇ, ਤੇ ਉਹਦੇ ਮੱਥੇ ਦੇ ਉੱਤੇ ਨਾ ਡੈਫੀਨੇਸ਼ਨ ਲਿਖੀ ਹੋਈ ਸੀ ਕਿ ਇਹ ਜੀ ਇੰਨਾ ਮਜ਼ਬੂਤ ਹੁੰਦਾ ਵੀ ਟੱਕਰ ਮਾਰ ਤੇ ਪਤਾ ਨਹੀਂ ਕਿੰਨੇ ਟਨ ਉਹਨੇ ਲਿਖਿਆ ਸੀਗਾ, ਮੈਨੂੰ ਯਾਦ ਨਹੀਂ ਹੈਗਾ, ਵੀ ਇੰਨੇ ਟਨ ਲੋਹੇ ਨੂੰ ਇਕੱਠਾ ਕਰ ਦਿੰਦਾ। ਮਤਲਬ ਕੁਐਸਚਨ ਆਪਣੇ ਇਤਿਹਾਸ ਦੇ ਉੱਤੇ। ਜਿਹੜੇ ਕਹਿੰਦੇ ਆ ਨਾ ਵੀ ਕਲਾ ਨਹੀਂ ਵਰਤਦੀ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਥਾਪੜਾ ਦਿੱਤਾ ਸੀ ਭਾਈ ਬਚਿੱਤਰ ਸਿੰਘ ਨੂੰ, ਉਹ ਯਾਦ ਕਰ ਲੈਣਾ ਚਾਹੀਦਾ। ਉਸੇ ਹਾਥੀ ਦੇ ਮੱਥੇ ਨੂੰ ਨਾਗਣੀ ਚੀਰ ਗਈ ਸੀ, ਜਿਹੜਾ ਮੱਥਾ ਟਨਾਂ ਦੇ ਹਿਸਾਬ ਨਾਲ ਲੋਹਾ ਇਕੱਠਾ ਕਰ ਦਿੰਦਾ ਤੇ ਜਿਹੜੇ ਮੱਥੇ ਦੇ ਉੱਤੇ ਤਵੀਆਂ ਵੀ ਟੰਗੀਆਂ ਹੋਈਆਂ ਸੀ। ਮੈਨੂੰ ਨਾ ਇੱਕ ਲੇਖਕ ਦੀ ਗੱਲ ਯਾਦ ਆਉਂਦੀ ਹੈ। ਉਹ ਕਹਿੰਦਾ ਕਿ ਜਦੋਂ ਮੈਂ ਨਿੱਕਾ ਸੀ, ਮੈਂ ਆਪਣੇ ਨਾਨੇ ਨੂੰ ਕਹਿਣਾ ਵੀ ਹਾਥੀ ਤਾਂ ਇੰਨਾ ਵੱਡਾ ਹੁੰਦਾ, ਹਾਥੀ ਨਾਲ ਕੋਈ ਕਿਵੇਂ ਲੜ ਸਕਦਾ? ਕਹਿੰਦਾ ਮੇਰੇ ਨਾਨੇ ਨੇ ਕਹਿਣਾ ਵੀ ਪੁੱਤ, ਤੂੰ ਹਾਥੀ ਵੇਖਿਆ, ਤੂੰ ਭਾਈ ਬਚਿੱਤਰ ਸਿੰਘ ਨਹੀਂ ਨਾ ਵੇਖਿਆ। ਕਲਾ ਕਿਵੇਂ ਵਰਤਦੀ ਹੈ, ਜੇ ਪ੍ਰੂਫ ਲੈਣੇ ਹੋਣ ਤਾਂ ਸਰਦਾਰ ਕਰਤਾਰ ਸਿੰਘ ਦੁੱਗਲ ਹੋਰਾਂ ਦੀ ਇੱਕ ਅੱਖੀਂ ਦੇਖੀ ਤੇ ਹੱਥੀਂ ਲਿਖਤ ਉਹਨਾਂ ਦੀ ਕਰਾਮਾਤ ਹੈ ਕਹਾਣੀ। ਮੈਂ ਪਹਿਲਾਂ ਵੀ ਇਹਦੇ ਤੇ ਵੀਡੀਓ ਬਣਾਈ ਹੈ ਵੀ ਪੰਜਾ ਸਾਹਿਬ ਨਾ ਸਿੱਖਾਂ ਦੇ ਉੱਤੇ ਰੇਲ ਚੜ੍ਹੀ ਜਾਂਦੀ ਆਪੇ ਰੁਕ ਗਈ ਸੀ। ਅਸਲ 'ਚ ਇਹਨਾਂ ਤਰਕਵਾਦੀਆਂ ਨੂੰ ਲੱਗਦਾ ਵੀ ਆਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਇੱਕ ਪੜ੍ਹਿਆ ਲਿਖਿਆ ਨਾ ਮੈਨੂੰ ਆ ਕੇ ਕਹਿੰਦਾ, ਬਿਨਾਂ ਸਿਰ ਕੋਈ ਲੜ ਨਹੀਂ ਸਕਦਾ ਹੈਗਾ, ਇਹ ਹੋ ਹੀ ਨਹੀਂ ਸਕਦਾ, ਇਹ ਤੁਸੀਂ ਦੇਖਿਆ ਕਦੇ? ਕਹਿੰਦਾ ਮੈਂ ਕਿਹਾ ਵੀ ਤੁਸੀਂ ਜਿਉਂਦੇ ਬੰਦੇ ਨੂੰ ਆਰੇ ਨਾਲ ਚੀਰਿਆ ਜਾਂਦਾ ਵੇਖਿਆ ਕਦੇ? ਫਿਰ ਚੁੱਪ ਕਰ ਗਿਆ। ਇੱਕ ਇਤਿਹਾਸ ਦੀ ਹੋਰ ਘਟਨਾ ਦੱਸਦੀ ਹਾਂ ਵੀ ਕਲਾ ਕਿਵੇਂ ਵਰਤਦੀ ਆ। 9 ਜੂਨ 1745 ਭਾਈ ਤਾਰੂ ਸਿੰਘ ਦੇ ਕੇਸ ਕੱਟਣ ਦਾ ਹੁਕਮ ਹੁੰਦਾ ਹੈ, ਪਰ ਨਾ ਕਿਸੇ ਕੈਂਚੀ ਤੋਂ ਕੇਸ ਨਹੀਂ ਕੱਟੇ ਗਏ। ਤੇ ਬੜੇ ਲੋਕੀ ਤਰਕ ਕਰਦੇ ਆ, ਕਹਿੰਦੇ ਲੈ ਇਹ ਕਿਵੇਂ ਹੋ ਸਕਦਾ ਕੇਸ ਨਹੀਂ ਕੱਟੇ ਗਏ, ਕੋਈ ਕੇਸ ਕੱਟਣ ਨੂੰ ਤਿਆਰ ਹੀ ਨਹੀਂ ਸੀ ਹੋਇਆ। ਵੀ ਹੱਦ ਆ ਲੋਕਾਂ ਦੀ, ਜੇ ਕੋਈ ਖੋਪੜੀ ਲਾਹੁਣ ਨੂੰ ਤਿਆਰ ਹੋ ਸਕਦਾ, ਕੇਸ ਕੱਟਣ ਨੂੰ ਨਹੀਂ ਤਿਆਰ ਹੋਊਗਾ। ਅਸੀਂ ਇਤਿਹਾਸ 'ਚ ਇਹ ਵੀ ਪੜ੍ਹਦੇ ਹਾਂ ਵੀ ਜ਼ਕਰੀਆ ਖਾਨ ਨੇ ਨਾ ਭਾਈ ਤਾਰੂ ਸਿੰਘ ਨੂੰ ਕਿਹਾ ਸੀਗਾ ਕਿ ਤੇਰੇ ਜੁੱਤੀਆਂ ਮਾਰ ਮਾਰ ਕੇ ਸਿਰ ਦੇ ਕੇਸ ਉਤਾਰ ਦਾਂਗਾ, ਤੇ ਭਾਈ ਸਾਹਿਬ ਨੇ ਅੱਗੋਂ ਇਹ ਕਿਹਾ ਸੀਗਾ ਵੀ ਖਾਲਸਾ ਜੁੱਤੀਆਂ ਤੇਰੇ ਮਾਰੂਗਾ ਤੇ ਤੈਨੂੰ ਅੱਗੇ ਲੈ ਕੇ ਜਾਊਗਾ। 9 ਜੂਨ ਨੂੰ ਖੋਪੜੀ ਉਤਰਦੀ ਆ ਤੇ ਭਾਈ ਸਾਹਿਬ 22 ਦਿਨ ਬਿਨਾਂ ਖੋਪੜੀ ਤੋਂ ਜਿਉਂਦੇ ਰਹਿੰਦੇ ਆ। ਤੇ ਉਧਰ ਕੀ ਹੁੰਦਾ, ਜ਼ਕਰੀਆ ਖਾਨ ਦੇ ਨਾ ਪਿਸ਼ਾਬ ਨੂੰ ਬੰਨ੍ਹ ਪੈ ਜਾਂਦਾ ਹੈ। ਭਾਈ ਸੁਬੇਗ ਸਿੰਘ ਜਿਹੜੇ ਉਸ ਵਕਤ ਸਰਕਾਰੀ ਠੇਕੇਦਾਰ ਸੀ, ਉਹਨਾਂ ਨੇ ਜ਼ਕਰੀਆ ਖਾਨ ਨੂੰ ਕਿਹਾ ਕਿ ਭਾਈ ਤਾਰੂ ਸਿੰਘ ਦੇ ਬੋਲ ਪੂਰੇ ਹੋ ਗਏ ਆ। ਤੇ ਉਹਨਾਂ ਨੇ ਕੀ ਕੀਤਾ, ਭਾਈ ਤਾਰੂ ਸਿੰਘ ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ 'ਚ ਮਾਰੀ ਤਾਂ ਉਹਨੂੰ ਜਦੋਂ ਜੁੱਤੀ ਮਾਰਦੇ ਸੀ ਤੁਹਾਨੂੰ ਪਿਸ਼ਾਬ ਆਉਂਦਾ ਸੀ। 1 ਜੁਲਾਈ 1745 ਨੂੰ ਪਹਿਲਾਂ ਜ਼ਕਰੀਆ ਖਾਨ ਦੀ ਮੌਤ ਹੁੰਦੀ ਆ ਤੇ ਉਸ ਤੋਂ ਬਾਅਦ ਭਾਈ ਤਾਰੂ ਸਿੰਘ ਸ਼ਹੀਦ ਹੁੰਦੇ ਆ 1 ਜੁਲਾਈ 1745 ਨੂੰ, ਪੂਰੇ 22 ਦਿਨ ਬਾਅਦ। 22 ਦਿਨ ਕੋਈ ਬਿਨਾਂ ਖੋਪੜੀ ਤੋਂ ਰਿਹਾ ਤੇ ਉਹਨਾਂ ਦੇ ਬੋਲ ਵੀ ਪੂਰੇ ਹੁੰਦੇ ਆ। ਹੁਣ ਇਹ ਕਲਾ ਵਰਤਣੀ ਨਹੀਂ ਤਾਂ ਹੋਰ ਕੀ ਹੈ। ਭਾਈ ਜੇਠਾ ਜੀ ਨਾ ਬਚਪਨ ਦੇ ਵਿੱਚ ਉਹਨਾਂ ਦੇ ਮਾਂ ਪਿਓ ਦੋਨੋਂ ਗੁਜ਼ਰ ਜਾਂਦੇ ਆ। ਨਾਨੀ ਆਪਣੀ ਕੋਲੇ ਉਹ ਪਿੰਡ ਬਾਸਰਕੇ ਆ ਜਾਂਦੇ ਆ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਆ। ਲੋਕ ਨਾਨੀ ਨੂੰ ਕਹਿੰਦੇ ਆ ਵੀ ਨਾ ਤੇਰੇ ਜੇਠੇ ਦਾ ਵਿਆਹ ਨਹੀਂ ਹੋਣਾ। ਪਰ ਕਲਾ ਵੇਖੋ, ਅੱਜ ਉਸੇ ਭਾਈ ਜੇਠਾ ਜੀ ਯਾਨੀ ਕਿ ਗੁਰੂ ਰਾਮਦਾਸ ਜੀ ਦੀਆਂ ਲਾਵਾਂ ਪੜ੍ਹੇ ਬਿਨਾਂ ਨਾ ਕਿਸੇ ਸਿੱਖ ਦਾ ਵਿਆਹ ਨਹੀਂ ਹੁੰਦਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤ ਗੁਰ ਸੰਗ ਕੀਰੇ ਹਮ ਥਾਪੇ। ਕਲਾ ਨਹੀਂ ਤਾਂ ਹੋਰ ਕੀ ਹੈ। ਇਹ ਕਲਾ ਵਾਪਰਨਾ ਹੀ ਹੁੰਦਾ ਹੈ ਕਿ Punjab ਦੇ ਵਿੱਚ ਮੁਕਾਬਲੇ ਬਣਾ ਬਣਾ ਮਾਰੇ ਜਾਂਦੇ Punjab ਦੇ ਨੌਜਵਾਨਾਂ ਦਾ ਕਤਲੇਆਮ ਰੋਕਣਾ ਹੋਵੇ ਤਾਂ ਛਾਤੀ ਨਾਲ ਬੰਬ ਬੰਨਿਆ ਹੋਵੇ, ਨਾ ਚਿਹਰੇ ਦੇ ਉੱਤੇ ਕੋਈ ਡਰ ਦਿਸੇ, ਨਾ ਪਸੀਨਾ, ਨਾ ਲੱਤਾਂ ਕੰਬਣ, ਇੱਕ ਆਮ ਵਿਅਕਤੀ ਵਾਂਗ ਬਾਕੀ ਸਿਪਾਹੀਆਂ ਕੋਲੇ ਖੜੇ ਰਹਿਣਾ, ਕਿਸੇ ਨੂੰ ਸ਼ੱਕ ਵੀ ਨਾ ਹੋਣਾ। ਕਲਾ ਵਰਤਣੀ ਨਹੀਂ ਇਹ। ਇੱਕ ਤਾਜ਼ੀ ਘਟਨਾ ਦੱਸਦੀ ਹਾਂ। ਚੜ੍ਹਦੀ ਉਮਰ ਦੇ ਵਿੱਚ ਨਾ ਮੁੰਡਿਆਂ ਦਾ, ਪੂਰੀ ਦੁਨੀਆ ਦੇ ਮੁੰਡਿਆਂ ਦਾ ਸੇਮ ਸੁਭਾਅ ਹੁੰਦਾ ਵੀ ਕੁੜੀਆਂ ਦੇ ਕਾਲਜ ਦੇ ਅੱਗੇ ਗੇੜੀ ਮਾਰਨਾ, ਉਹਨਾਂ ਨੂੰ ਵੇਖ ਕੇ ਕਮੈਂਟ ਕਰਨਾ, ਸਾਰੀ ਦੁਨੀਆ ਹੀ ਕਰਦੀ ਹੈ। ਕਿਸਾਨ ਧਰਨੇ ਦੇ ਵਿੱਚ ਨਾ ਲੱਖਾਂ ਦੀ ਗਿਣਤੀ ਦੇ ਵਿੱਚ ਕੁੜੀਆਂ ਸੀ, Punjab ਤੇ ਬਾਹਰਲੀਆਂ ਸਟੇਟਾਂ ਤੋਂ ਵੀ, ਪਰ ਕਿਸੇ ਵੀ ਕੁੜੀ ਨੂੰ ਬਿਨਾਂ ਭੈਣ ਕਹੇ ਨਹੀਂ ਸੀ ਮੁੰਡੇ ਬੁਲਾਉਂਦੇ। ਕੋਈ ਸਿੰਗਲ ਕੁੜੀ ਦੇ ਨਾਲ ਛੇੜਖਾਨੀ ਨਹੀਂ ਹੋਈ। ਲੋਕ ਅਕਸਰ ਕਹਿੰਦੇ ਆ ਵੀ ਜਵਾਨੀ ਨਾਲ ਹੋਸ਼ ਖੋ ਜਾਂਦੀ ਹੈ, ਤੇ ਇਸੇ ਚੀਜ਼ ਦਾ ਫਾਇਦਾ ਉਠਾਉਣ ਦੀ ਖਾਤਰ ਸਰਕਾਰ ਨੇ ਕੁਝ ਕੁੜੀਆਂ ਭੇਜੀਆਂ ਵੀ ਸੀ, ਪਰ ਇਸੇ ਕਰਕੇ ਵੀ ਬਹਾਨੇ ਨਾਲ ਐਕਸ਼ਨ ਲਵਾਂਗੇ, ਹਨਾ। ਪਰ ਮੁੰਡਿਆਂ ਨੇ ਹੋਸ਼ 'ਚ ਰਹਿੰਦਿਆਂ ਬਜ਼ੁਰਗਾਂ ਨੂੰ ਤੇ ਬੀਬੀਆਂ ਨੂੰ ਬੁਲਾਇਆ ਤੇ ਉਹਨਾਂ ਕੁੜੀਆਂ ਨੂੰ ਇਹ ਤੋਂ ਵੱਡੀ ਕਲਾ ਕੀ ਵਾਪਰ ਸਕਦੀ ਹੈ।
ਹੁਣ ਤੁਸੀਂ ਇਹ ਕਹਿਤਾ ਵੀ Deep Sidhu ਦੇ ਬਾਰੇ ਪੁੱਠੇ ਸਿੱਧੇ ਬਿਆਨ ਦਿੱਤੇ ਆ, ਤੁਹਾਨੂੰ ਪਤਾ Deep Sidhu ਕੌਣ ਸੀ? 3 ਸਾਲ ਹੋ ਗਏ। ਜੇ Deep Sidhu ਨਾ ਨਾ ਹੁੰਦਾ ਤਾਂ ਮੈਂ ਇੱਥੇ ਨਾ ਬੈਠੀ ਹੁੰਦੀ, ਮੈਂ ਕੋਈ ਗਾਣੇ ਗੁਣੇ ਚਲਾ ਰਹੀ ਹੋਣਾ ਸੀ। ਦੀਪ ਦਿਲਾਂ 'ਚ ਦੀਪ ਜਗਾ ਗਿਆ, ਦਿਮਾਗਾਂ 'ਚ ਦੀਪ ਜਗਾ ਗਿਆ। ਤੁਸੀਂ ਕੀ ਜਾਣੋ ਕਿ ਕਨਸਪੀਰੇਸੀ ਸੀ। ਜਿਹੜੇ ਬੰਦੇ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ ਨਾ ਕਿ ਉਹ ਏਜੰਸੀਆਂ ਦਾ ਬੰਦਾ ਸੀਗਾ, ਜਦੋਂ ਕਿਸੇ ਕੋਲ ਏਜੰਸੀਆਂ ਦਾ ਪੈਸਾ ਹੁੰਦਾ ਨਾ, ਉਹਦੀ ਲਾਈਫ ਆਮ ਤੋਂ ਲਗਜ਼ਰੀ ਹੋ ਜਾਂਦੀ ਹੈ। ਕਿਹੜੀ ਏਜੰਸੀ ਦਾ ਬੰਦਾ ਸੀ ਜਿਹਦੀ ਲਾਈਫ ਲਗਜ਼ਰੀ ਤੋਂ ਆਮ ਹੋ ਗਈ ਸੀ? ਅਖੇ ਉਹਨੂੰ ਇੰਨੀ ਪਬਲਿਸਿਟੀ ਕਿਵੇਂ ਮਿਲ ਗਈ? ਇੰਨੇ ਨੌਜਵਾਨ ਉਹਦੇ ਮਗਰ ਕਿਵੇਂ ਲੱਗ ਗਏ ਸੀ? ਉਦੋਂ ਇੰਨੇ ਲੋਕ ਕਿਵੇਂ ਇਕੱਠੇ ਕਰ ਲਏ ਸੀ? ਉਦੋਂ ਤਾਂ ਇੰਨੇ ਲੋਕ ਇਕੱਠੇ ਕਰ ਲਏ ਸੀ ਬੀਬੀ, ਉਹ ਤਾਂ ਹਰੇਕ ਦੇ ਦਿਲ 'ਚ ਧੜਕਦਾ ਹੁਣ। ਜੇ ਤੁਹਾਨੂੰ ਇਹ ਕਲਾ ਵਰਤਨ ਦਾ ਕਨਸੈਪਟ ਆ ਸਮਝ ਨਹੀਂ ਨਾ ਆਉਂਦਾ, ਤਾਂ ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ ਦੇ ਭੋਗ ਦੀ ਫੋਟੋ ਵੇਖਿਓ ਆਪਣੇ ਫੋਨ ਦੇ ਵਿੱਚ, 4 ਲੱਖ ਬੰਦਾ ਇਕੱਠਾ ਹੋ ਗਿਆ ਸੀਗਾ। ਤੇ ਉਦੋਂ ਜਦੋਂ ਸਾਰਾ ਨੈਰੇਟਿਵ ਐਂਟੀ ਖਾੜਕੂਵਾਦ ਚੱਲਦਾ ਸੀਗਾ, ਜਦੋਂ ਸਾਰਾ ਨੈਰੇਟਿਵ ਐਂਟੀ ਸਿੰਘ ਚੱਲਦਾ ਸੀਗਾ ਤੁਹਾਡੇ ਰੇਡੀਓਜ਼ ਦੇ ਉੱਤੇ, ਤੁਹਾਡੇ ਟੀਵੀਆਂ ਦੇ ਉੱਤੇ। ਪਰ ਜਦੋਂ ਬੰਦੇ ਨੂੰ ਕੋਈ ਹੋਰ ਟੌਪਿਕ ਨਹੀਂ ਨਾ ਸੁੱਝਦਾ, ਫਿਰ ਉਹ ਪਤਾ ਕੀ ਕਹਿੰਦਾ, ਇਹਦੀ ਪਰਸਨਲ ਲਾਈਫ ਇਦਾਂ ਸੀ, ਉਦਾਂ ਸੀ। ਮੇਰਾ ਇੱਕ ਬੰਦਾ ਮੈਨੂੰ ਕਹਿੰਦਾ ਨਾ, ਕਹਿੰਦਾ ਮਹਾਰਾਜਾ ਰਣਜੀਤ ਸਿੰਘ ਨਾ ਫੀਮ ਖਾਂਦਾ ਸੀ। ਮੈਂ ਕਿਹਾ ਵੀਰੇ ਉਹ ਮਹਾਰਾਜਾ ਸੀ, ਉਹ ਕੋਈ ਗੁਰੂ ਨਹੀਂ ਸੀ, ਕੋਈ ਸਾਧ ਸੰਤ ਨਹੀਂ ਸੀ। ਫੀਮ ਛੱਡ, ਤੂੰ ਪਹਿਲਾਂ ਇਹ ਦੱਸ ਕਿ ਜਿਵੇਂ ਮੁਗਲ ਕਾਲ ਦੇ ਵਿੱਚ ਕੁੜੀਆਂ ਨੂੰ ਚੱਕ ਕੇ ਲੈ ਜਾਂਦੇ ਸੀ ਮੁਗਲ ਸ਼ਾਸਕ, ਉਹਨਾਂ ਦੀ ਡੋਲੀ ਲੁੱਟ ਲਈ ਜਾਂਦੀ ਸੀਗੀ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇਦਾਂ ਦਾ ਕੁਝ ਹੋਇਆ? ਕਹਿੰਦਾ ਨਹੀਂ ਵੀ ਇਦਾਂ ਦਾ ਕੁਝ ਨਹੀਂ ਹੋਇਆ, ਕਿਸੇ ਕੁੜੀ ਦਾ ਰੇਪ ਨਹੀਂ ਹੋਇਆ, ਕੋਈ ਭੁੱਖਾ ਨਹੀਂ ਸੁੱਤਾ, ਪਰ ਉਹ ਫੀਮ ਖਾਂਦਾ ਸੀ। ਇਹ ਹਾਲ ਆ ਪੜ੍ਹੇ ਲਿਖਿਆਂ ਦਾ। ਮੈਂ ਸਾਰਿਆਂ ਦੀ ਗੱਲ ਨਹੀਂ ਕੀਤੀ, ਮੈਂ ਉਹਨਾਂ ਦੀ ਗੱਲ ਕੀਤੀ ਆ ਜਿਨ੍ਹਾਂ ਨੇ ਨਾ ਤਰਕ ਦੀ ਬੜੀ ਮੋਟੀ ਐਨਕ ਲਾਈ ਹੋਈ ਆ, ਜਿਨ੍ਹਾਂ ਨੂੰ ਲੱਗਦਾ ਕਿ ਵੀ ਜੇ ਅਸੀਂ ਨਹੀਂ ਨਾ ਕਰ ਸਕਦੇ ਹੈਗੇ ਫਿਰ ਇਹ ਕੋਈ ਵੀ ਨਹੀਂ ਕਰ ਸਕਦਾ। ਤੇ ਜਿਹੜੇ ਇਹਨਾਂ ਦੀ ਸਪੋਰਟ ਦੇ ਵਿੱਚ ਕਮੈਂਟ ਕਰਦੇ ਆ ਨਾ, ਉਹਨਾਂ ਨੂੰ ਇੱਕ ਸਲਾਹ ਹੈ ਮੇਰੀ, ਜਿਵੇਂ ਆ ਬੀਬੀ Gul Panag ਨੇ ਕਿਹਾ ਨਾ ਵੀ ਅਸੀਂ ਡਿਫੈਂਸ ਫੋਰਸਸ ਦੇ ਵਿੱਚ ਰਹੇ ਹਾਂ, ਏਅਰ ਮਾਰਸ਼ਲ ਅਰਜਨ ਸਿੰਘ ਦੇ ਬਾਰੇ ਪੜ੍ਹ ਲਿਓ, ਪਦਵੀ ਬਾਰੇ ਪੜ੍ਹ ਲਿਓ, ਉਹਦੀ ਕੰਟਰੀਬਿਊਸ਼ਨ ਬਾਰੇ ਪੜ੍ਹ ਲਿਓ, ਸਟ੍ਰਿਪ ਸਰਚ ਉਹਦੀ ਵੀ ਹੋਈ ਸੀ। ਜੇ 84 ਰਿਪੀਟ ਹੁੰਦੀ ਆ, ਦੰਗਿਆਂ ਦਾ ਨਾਮ ਦਿੱਤਾ ਜਾਣ ਵਾਲਾ ਜੈਨੋਸਾਈਡ ਜੇ ਰਿਪੀਟ ਹੁੰਦਾ ਤਾਂ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਇੰਨੀ ਨਫ਼ਰਤ ਹੈ, ਤਾਂ ਉਹਨਾਂ ਨੇ ਤੁਹਾਡੀ Facebook ਦੀ ਟਾਈਮਲਾਈਨ ਜਾਂ ਤੁਹਾਡੀ ਕਮੈਂਟਸ ਦੀ ਨੋਟੀਫਿਕੇਸ਼ਨਸ ਨਹੀਂ ਦੇਖਣੀਆਂ ਹੈਗੀਆਂ, ਤੁਹਾਡੀਆਂ YouTube videos ਨਹੀਂ ਦੇਖਣੀਆਂ, ਤੁਹਾਡੀ ਲੱਲਨ ਟੌਪ ਦੇ ਉੱਤੇ ਵੀਡੀਓ ਨਹੀਂ ਦੇਖਣੀ, ਇੰਟਰਵਿਊ ਨਹੀਂ ਦੇਖਣੀ। ਵੀ ਵੇਖੋ ਜੀ, ਮੈਂ ਤਾਂ ਤੁਹਾਡੀ ਅਪੀਜ਼ਮੈਂਟ ਲਈ ਨਾ ਪਿਛਲੇ 5-6 ਸਾਲਾਂ ਤੋਂ ਆਪਦੀ ਕੌਮ ਦਾ ਜਲੂਸ ਕੱਢੀ ਜਾਂਦਾ, ਮੈਂ ਤਾਂ ਆਪਦੇ ਕੌਮ ਦੇ ਬੰਦਿਆਂ ਨੂੰ ਝੁੱਡੂ ਸਾਬਤ ਕਰੀ ਜਾਂਦਾ। ਉਹਨਾਂ ਨੇ ਪਛਾਣ ਪੱਤਰਾਂ ਦੇ ਉੱਤੇ ਸਿੰਘ ਜਾਂ ਕੌਰ ਲਿਖਿਆ ਦੇਖਣਾ ਜਾਂ ਫਿਰ ਉਹਨਾਂ ਨੇ ਤੁਹਾਡੀ ਸ਼ਕਲ ਵੇਖਣੀ ਆ ਵੀ ਤੁਸੀਂ ਸਿੰਘ ਜਾਂ ਕੌਰ ਹੋ, ਤੁਹਾਡੇ ਗਲਾਂ ਦੇ ਵਿੱਚ ਟਾਇਰ ਪੈ ਜਾਣੇ ਆ। ਤੇ ਕਹਿੰਦੇ ਹੁੰਦੇ ਬੰਦਾ ਇਕੱਲਾ ਰਹਿ ਜਾਂਦਾ ਹੁੰਦਾ। If you do not seek allies, you will be isolated, you will be weak. ਆਪਦੀ ਕੌਮ ਦਾ ਪੱਖ ਪੂਰਿਆ ਕਰੋ। ਬਹੁਤ ਸਾਰੇ ਲੋਕ ਤੁਹਾਡੀ ਮੌਤ ਤੇ ਸਿਆਸਤ ਕਰਨਗੇ, ਪਰ ਉਹ ਕੌਮ ਹੀ ਆ ਜਿਹੜੀ ਤੁਹਾਡੇ ਵਾਸਤੇ ਇਨਸਾਫ ਮੰਗਦੀ ਸੜਕਾਂ ਤੇ ਬੈਠੂਗੀ, ਉਹ ਕੌਮ ਹੀ ਆ। ਤੇ ਇਹਨਾਂ ਲੋਕਾਂ ਤੋਂ ਅਪਰੂਵਲ ਮੰਗਦੇ। ਤੂੰ ਕੇਸਰੀ ਚੁੰਨੀਆਂ ਦੀ ਗੱਲ ਕੀਤੀ, ਜਿਹੜੇ ਘਰ ਦੇ ਵਿੱਚ ਕੇਸਰੀ ਚੁੰਨੀ ਨਹੀਂ ਨਾ ਹੈਗੀ, ਉਹ ਸਿੱਖਾਂ ਦਾ ਘਰ ਨਹੀਂ ਹੁੰਦਾ। I came back from the office and ਮੈਂ ਵੀਡੀਓ ਬਣਾਉਣੀ ਸੀਗੀ। I did not have to arrange a Kesari chunni, I just had it. ਕਹਿੰਦੇ ਹੁੰਦੇ ਨਾ ਵੀ ਜਦੋਂ ਆਈਡੀਓਲੋਜੀ ਬੰਦੇ ਦੀ ਵੀਕ ਹੋਵੇ ਤਾਂ ਉਹਦੀ ਸਟ੍ਰੈਟਜੀ ਬਣਦੀ ਹੈ ਆਊਟਰੇਜ। ਸਮਝ ਆਉਂਦੀ ਹੈ? ਪਰ ਇਸ ਚੀਜ਼ ਦੀ ਜਿਹੜੀ ਕਾਸਟ ਹੈ, ਪਤਾ ਕੀ ਹੋਣੀ ਹੈ ਜਾਂ ਹੋ ਚੁੱਕੀ ਹੈ? This is going to cost you your credibility. This has cost you your credibility.